ਉਹਨਾਂ ਦੇ ਘਰ ਹੋਈ ਹੈ। jalandhar ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਔਰ ਭ੍ਰਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਉਹਨਾਂ ਨੂੰ ਹੁਣ ਹਿਰਾਸਤ 'ਚ ਲੈ ਲਿਆ ਗਿਆ ਹੈ। ਇਸ ਕੇਸ ਦੇ ਵਿੱਚ ਵੱਡੀ ਡਿਵੈਲਪਮੈਂਟ, ਕਰੀਬ 8 ਘੰਟੇ ਦੀ ਹੋਈ ਪੁੱਛਗਿੱਛ ਤੋਂ ਬਾਅਦ ਹੁਣ ਵਿਜੀਲੈਂਸ ਦੀ ਟੀਮ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਸਮਤ ਮੇਰੇ ਸਹਿਯੋਗੀ ਸਾਡੇ ਲਾਈਵ ਜੁੜੇ ਹੋਏ ਨੇ। ਸਮਤ, 8 ਘੰਟੇ ਪੁੱਛਗਿੱਛ ਵਿਜੀਲੈਂਸ ਦੇ ਅਧਿਕਾਰੀ ਕਰਦੇ ਰਹੇ ਆਪ ਵਿਧਾਇਕ ਤੋਂ, ਤੇ ਹੁਣ ਇਸ ਵੇਲੇ ਦੀ ਅਪਡੇਟ ਕਿ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ।
ਦੀਪਤੀ, ਦੇਖੋ, 8 ਘੰਟੇ ਦੀ ਦਬਿਸ਼ ਤੋਂ ਬਾਅਦ ਦੇ ਵਿੱਚ ਵਿਜੀਲੈਂਸ ਵੱਲੋਂ ਜਿਹੜਾ jalandhar ਦੇ ਜੋ ਸੈਂਟਰਲ ਤੋਂ ਵਿਧਾਇਕ ਨੇ ਰਮਨ ਅਰੋੜਾ ਨੂੰ ਜਿਹੜਾ ਉਹ ਆਪਣੀ ਡਿਟੇਨ ਦੇ ਵਿੱਚ, ਹਿਰਾਸਤ ਦੇ ਵਿੱਚ ਜਿਹੜਾ ਉਹ ਲੈ ਲਿੱਤਾ ਗਿਆ ਹੈ। ਤੇ ਤਸਵੀਰਾਂ ਤੁਹਾਨੂੰ ਉਹਨਾਂ ਦੇ ਘਰ ਦੇ ਬਾਹਰ ਦੀਆਂ ਜ਼ਰੂਰ ਦਿਖਾ ਦਿੰਦੇ ਆ ਕਿ ਅੱਜ ਤੜਕਸਾਰ ਹੀ ਜਿਹੜੀ ਵਿਜੀਲੈਂਸ ਉਹ ਵਿਧਾਇਕ ਰਮਨ ਅਰੋੜਾ ਦੇ ਘਰ ਦੇ ਅੰਦਰ ਜਿਹੜੀ ਆ ਉਹ ਪਹੁੰਚੀ ਸੀ, ਰੇਡ ਕੀਤੀ ਜਾ ਰਹੀ ਸੀਗੀ, ਜਿਸ ਤੋਂ ਬਾਅਦ ਦੇ ਵਿੱਚ 8 ਘੰਟੇ ਦੇ ਤਕਰੀਬਨ ਜਿਹੜੀ ਇਹ ਰੇਡ ਜਿਹੜੀ ਆ ਉਹ ਚੱਲੀ। ਹਾਲਾਂਕਿ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਇਹ ਰੇਡ ਜਿਹੜੀ ਆ ਉਹ ਕੀਤੀ ਗਈ ਸੀ, ਕਿਉਂਕਿ ਜੋ ਸ਼ਿਕਾਇਤ ਮਿਲੀ ਸੀ ਰਮਨ ਅਰੋੜਾ ਦੇ ਖਿਲਾਫ, ਉਹ ਦੱਸਿਆ ਜਾ ਰਿਹਾ ਹੈ ਕਿ ਨਗਰ ਨਿਗਮ ਦੇ ਕਈ ਅਫਸਰਾਂ ਦੇ ਨਾਲ ਮਿਲ ਕੇ ਜਿਹੜਾ ਬਹੁਤ ਜ਼ਿਆਦਾ ਗਲਤ ਤਰੀਕੇ ਦੇ ਨਾਲ ਜਿਹੜੇ ਆ ਉਹ ਨੋਟਿਸ ਜਿਹੜੇ ਆ ਉਹ ਬਣਦੀਆਂ ਹੋਈਆਂ ਬਿਲਡਿੰਗਾਂ ਦੇ ਉੱਤੇ ਲਗਾ ਦਿੱਤੇ ਜਾਂਦੇ ਸਨ ਅਤੇ ਫਿਰ ਕੰਪਰੋਮਾਈਜ਼ ਲਈ ਜਿਹੜੇ ਵਿਧਾਇਕ ਵੱਲੋਂ ਜਿਹੜੇ ਆ ਉਹ ਪੈਸੇ ਜਿਹੜੇ ਆ ਉਹ ਵਸੂਲੇ ਜਾਂਦੇ ਸਨ। ਤਾਂ ਇਸੇ ਸ਼ਿਕਾਇਤ ਨੂੰ ਲੈ ਕੇ ਜਿਹੜੀ ਅੱਜ ਵਿਜੀਲੈਂਸ ਨੇ ਤੜਕਸਾਰ ਜਿਹੜੀ ਦਬਿਸ਼ ਜਿਹੜੀ ਆ ਉਹ ਰਮਨ ਅਰੋੜਾ ਦੇ ਘਰ ਦੇ ਅੰਦਰ ਜਿਹੜੀ ਆ ਉਹ ਕੀਤੀ, ਜਿਸ ਤੋਂ ਬਾਅਦ ਦੇ ਵਿੱਚ 8 ਘੰਟੇ ਜਿਹੜੀ ਆ ਇਹ ਰੇਡ ਜਿਹੜੀ ਚੱਲਦੀ ਹੋਈ ਨਜ਼ਰ ਆਈ। ਤੇ ਇਹਨਾਂ 8 ਘੰਟਿਆਂ ਦੇ ਦਰਮਿਆਨ ਬਹੁਤ ਸਾਰੇ ਮਸ਼ੀਨਾਂ ਜਿਹੜੀਆਂ ਉਹ ਅੰਦਰ ਲੈ ਕੇ ਜਾਂਦੀਆਂ ਗਈਆਂ, ਚਾਹੇ ਉਹਨਾਂ ਵਿੱਚ ਪ੍ਰਿੰਟਰ ਹੋਵੇ, ਤਮਾਮ ਚੀਜ਼ਾਂ ਹੋਵੇ। ਤੇ ਸੋਰਸਿਸ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਨੋਟ ਗਿਣਨ ਵਾਲੀਆਂ ਮਸ਼ੀਨਾਂ ਵੀ ਜਿਹੜੀਆਂ ਉਹ ਅੰਦਰ ਲੈ ਕੇ ਜਾਂਦੀਆਂ ਗਈਆਂ। ਸ਼ਾਇਦ ਹੋ ਸਕਦਾ ਹੈ ਕਿ ਜੇਕਰ ਨੋਟ ਗਿਣਨ ਵਾਲੀ ਮਸ਼ੀਨਾਂ ਅੰਦਰ ਗਈਆਂ ਨੇ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਕੈਸ਼ ਵੀ ਜਿਹੜਾ ਉਹ ਵੱਡੀ ਮਾਤਰਾ ਦੇ ਵਿੱਚ ਹੋਵੇਗਾ। ਫਿਲਹਾਲ ਉਹਨਾਂ ਨੂੰ ਹਿਰਾਸਤ ਦੇ ਵਿੱਚ ਵਿਧਾਇਕ ਨੂੰ ਜਿਹੜਾ ਉਹ ਲੈ ਲਿੱਤਾ ਗਿਆ ਹੈ ਤੇ ਫਿਲਹਾਲ ਇਸ ਤੋਂ ਬਾਅਦ ਦੇ ਵਿੱਚ ਇਸ ਦੇ ਕੇਸ ਦੇ ਵਿੱਚ ਕੀ ਆਫੀਸ਼ੀਅਲੀ ਤੌਰ ਦੇ ਉੱਤੇ ਬਿਆਨ ਪ੍ਰਸ਼ਾਸਨ ਵੱਲੋਂ ਦਿੱਤੇ ਜਾਂਦੇ ਨੇ, ਇਹ ਤਸਵੀਰ ਦੇਖਣ ਯੋਗ ਰਹੇਗੀ। ਲੇਕਿਨ ਕਾਰਵਾਈ ਕਿਸ ਤਰੀਕੇ ਦੇ ਨਾਲ ਰਹੇਗੀ ਕਿ 2022 ਦੇ ਵਿੱਚ ਜਿਸ ਤਰੀਕੇ ਦੇ ਨਾਲ ਵਿਜੇ ਸਿੰਗਲਾ ਦੇ ਉੱਤੇ ਕਾਰਵਾਈ ਹੋਈ, ਹਾਲਾਂਕਿ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਜਿਹੜਾ ਦੁਬਾਰਾ ਜਿਹੜਾ ਇੱਕ ਬੇਲ ਵੀ ਮਿਲਦੀ ਹੈ ਤੇ ਬੇਲ ਮਿਲਣ ਤੋਂ ਬਾਅਦ ਦੇ ਵਿੱਚ ਕਰਪਸ਼ਨ ਚਾਰजेस ਦੇ ਵਿੱਚ 2023 ਦੇ ਵਿੱਚ ਇਸੇ ਤਰੀਕੇ ਦੇ ਨਾਲ ਅਮਿਤ ਰਤਨ ਜਿਹੜੇ ਉਹ ਵੀ ਜਿਹੜੇ ਜੇਲ੍ਹ ਦੀ ਯਾਤਰਾ ਕਰ ਚੁੱਕੇ ਨੇ। ਤੇ ਉਸ ਦੇ ਚੱਲਦੇ ਹੋਏ ਤੀਸਰੇ ਵਿਧਾਇਕ ਜਿਹੜੇ ਆ ਉਹ ਇਸ ਵਕਤ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਆਪਣੇ ਹੀ ਵਿਧਾਇਕ ਨੂੰ ਜਿਹੜਾ ਡਿਟੇਨ ਜ਼ਰੂਰ ਕਰਵਾ ਦਿੱਤਾ ਗਿਆ। ਤੇ ਫਿਲਹਾਲ ਤਸਵੀਰ ਇਹੀ ਦੇਖਣ ਯੋਗ ਹੈ ਕਿ ਵਾਕਈ ਹੀ ਇਸ ਕੇਸ ਦੀ ਪੈਰਵਾਈ ਜਿਹੜੀ ਆ ਉਹ ਸੁਚੱਜੇ ਢੰਗ ਦੇ ਨਾਲ ਜਿਹੜੀ ਆ ਉਹ ਚੱਲੇਗੀ ਜਾਂ ਫਿਰ ਸਬੂਤ ਨਾ ਮਿਲਣ ਕਾਰਨ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਦੋ ਵਿਧਾਇਕਾਂ ਨੂੰ ਜਿਹੜਾ ਬੇਲ ਮਿਲ ਚੁੱਕੀ ਹੈ, ਕਿ ਤੀਸਰੇ ਵਿਧਾਇਕ ਨੂੰ ਵੀ ਉਸੇ ਤਰੀਕੇ ਦੇ ਨਾਲ ਬੇਲ ਮਿਲੇਗੀ ਜਾਂ ਨਹੀਂ, ਇਹ ਵੀ ਤਸਵੀਰ ਖਾਸ ਤੌਰ ਦੇ ਉੱਤੇ ਦੇਖਣ ਯੋਗ ਰਹੇਗੀ। ਇਸ ਦੇ ਨਾਲ ਨਾਲ ਜ਼ਿਕਰਯੋਗ ਗੱਲ ਇਹ ਵੀ ਹੈ ਕਿ ਕੁਝ ਦਿਨ ਪਹਿਲਾਂ ਹੀ ਵਿਧਾਇਕ ਰਮਨ ਅਰੋੜਾ ਦੀ ਜਿਹੜੀ ਸਿਕਿਉਰਿਟੀ ਦੇ ਵਿੱਚ ਜਿਹੜੀ ਕਟੌਤੀ ਕੀਤੀ ਗਈ ਸੀਗੀ, ਸਿਕਿਉਰਿਟੀ ਜਿਹੜੀ ਆ ਉਹ ਵਾਪਸ ਬੁਲਾ ਲਿੱਤੀ ਗਈ ਸੀ, ਜਿਸ ਤੋਂ ਬਾਅਦ ਦੇ ਵਿੱਚ ਨਗਰ ਨਿਗਮ ਦੇ ATP ਜੋ ਸਭ ਤੋਂ ਜ਼ਿਆਦਾ ਕਰੀਬੀ ਮੰਨੇ ਜਾਂਦੇ ਰਹੇ ਨੇ ਰਮਨ ਅਰੋੜਾ ਦੇ, ਤਾਂ ਉਹਨਾਂ ਨੂੰ ਵੀ ਜਿਹੜਾ ਵਿਜੀਲੈਂਸ ਵੱਲੋਂ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਸੀਗਾ। ਤਾਂ ਅੱਜ ਤੜਕਸਾਰ ਜਦੋਂ ਵਿਜੀਲੈਂਸ ਦੀਆਂ ਟੀਮਾਂ ਪਹੁੰਚੀਆਂ ਵਿਧਾਇਕ ਘਰ, ਤਾਂ ਉਸ ਤੋਂ ਬਾਅਦ ਦੇ ਵਿੱਚ 8 ਘੰਟੇ ਰੇਡ ਚੱਲੀ ਤੇ ਇਹਨਾਂ 8 ਘੰਟਿਆਂ ਦੇ ਦਰਮਿਆਨ ਦੇ ਵਿੱਚ ਬਹੁਤ ਕੁਝ ਜਿਹੜਾ ਉਹ ਵਿਜੀਲੈਂਸ ਦੇ ਹੱਥੀ ਲੱਗਿਆ ਤੇ ਜਿਸ ਤੋਂ ਬਾਅਦ ਦੇ ਵਿੱਚ ਹੁਣ ਰਮਨ ਅਰੋੜਾ ਨੂੰ ਜਿਹੜਾ ਉਹ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਅਤੇ ਇਸ ਤੋਂ ਬਾਅਦ ਦੇ ਵਿੱਚ ਕੀ ਕੁਝ ਇਸ ਕੇਸ ਦੇ ਵਿੱਚ ਪੈਰਵਾਈਆਂ ਰਹਿੰਦੀਆਂ ਨੇ, ਕਿਸ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਜਿਹੜਾ ਹੋਰ ਪਰਤਾਂ ਖੁੱਲਦੀਆਂ ਨੇ, ਇਸ ਦੀ ਤਸਵੀਰ ਖਾਸ ਤੌਰ ਦੇ ਉੱਤੇ ਦੇਖਣ ਯੋਗ ਰਹੇਗੀ।
ਸਮਤ, ਇਸ ਤੋਂ ਅਗਲਾ ਪ੍ਰੋਸੀਜਰ ਕੀ? ਕਿਉਂਕਿ ਗ੍ਰਿਫਤਾਰੀ ਦੀ ਤਲਵਾਰ ਉਹਨਾਂ ਦੇ ਉੱਤੇ ਲਟਕ ਰਹੀ ਸੀ ਜਦੋਂ ਵਿਜੀਲੈਂਸ ਦੇ ਅਧਿਕਾਰੀ ਪਹੁੰਚੇ ਸੀ, ਔਰ ਇਹ ਵੀ ਦਾਅਵਾ ਕੀਤਾ ਜਾਂਦਾ ਰਿਹਾ ਹੈ ਕਿ ਕਈ ਵਾਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਸ਼ਿਕਾਇਤਾਂ ਬਹੁਤ ਸਾਰੀਆਂ ਮਿਲ ਰਹੀਆਂ ਸੀ ਤੇ ਅਖੀਰ ਇਹ ਕਾਰਵਾਈ ਜਿਹੜੀ ਹੈ ਉਹ ਸਰਕਾਰ ਨੂੰ ਜਾਂ ਪਾਰਟੀ ਨੂੰ ਆਪਣੇ ਹੀ ਵਿਧਾਇਕ ਦੇ ਖਿਲਾਫ ਕਰਨੀ ਪਈ ਹੈ।
ਦੀਪਤੀ, ਦੇਖੋ, ਇਹ ਪਹਿਲੇ ਵਿਧਾਇਕ ਨਹੀਂ ਜਿਸ ਦੇ ਉੱਤੇ ਜਿਹੜੀ ਕਾਰਵਾਈ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੇ ਕੀਤੀ ਹੋਵੇ। ਇਸ ਤੋਂ ਪਹਿਲਾਂ ਵੀ 2022 ਦੇ ਵਿੱਚ ਵਿਜੇ ਸਿੰਗਲਾ ਦੇ ਉੱਤੇ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਸੀ, ਲੇਕਿਨ ਉਸ ਤੋਂ ਬਾਅਦ ਦੇ ਵਿੱਚ ਉਸ ਕੇਸ ਦੇ ਵਿੱਚ ਨਿਕਲਿਆ ਕੁਝ ਵੀ ਨਹੀਂ। ਹਾਲਾਂਕਿ 2023 ਦੇ ਵਿੱਚ ਸੇਮ ਕੇਸ ਸੀ, ਅਮਿਤ ਰਤਨ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਦੇ ਉੱਤੇ ਵੀ ਇਸੇ ਤਰੀਕੇ ਦੀ ਇੱਕ ਦਬਿਸ਼ ਹੋਈ ਸੀਗੀ। ਉਸ ਤੋਂ ਬਾਅਦ ਦੇ ਵਿੱਚ ਸਬੂਤ ਨਾ ਮਿਲਣ ਕਾਰਨ ਉਹਨਾਂ ਨੂੰ ਵੀ ਜਿਹੜੀ ਬੇਲ ਜਿਹੜੀ ਆ ਉਹ ਮਿਲ ਗਈ ਸੀਗੀ। ਹਾਲਾਂਕਿ ਕੋਈ ਵੀ ਡਿਸਕੁਆਲੀਫਿਕੇਸ਼ਨ ਜਾਂ ਪਾਰਟੀ ਤੋਂ ਬਾਹਰ ਦਾ ਰਸਤਾ ਇਹਨਾਂ ਵਿਧਾਇਕਾਂ ਨੂੰ ਜਿਹੜਾ ਉਹ ਨਹੀਂ ਦਿਖਾਇਆ ਗਿਆ ਹੈਗਾ। ਇਸੇ ਦੇ ਚੱਲਦੇ ਹੋਏ 2025 ਦੇ ਵਿੱਚ ਜਿਹੜੀ ਅੱਜ ਤੀਸਰੇ ਵਿਧਾਇਕ ਨੂੰ ਜਿਹੜਾ ਉਹ ਕਰਪਸ਼ਨ ਦੇ ਚਾਰਜੇਸ ਦੇ ਵਿੱਚ ਜਿਹੜਾ ਉਹ ਹਿਰਾਸਤ ਦੇ ਵਿੱਚ ਲਿੱਤਾ ਹੈ ਤੇ ਫਿਲਹਾਲ ਹੁਣ ਮੈਡੀਕਲ ਜਿਹੜਾ ਦੱਸਿਆ ਜਾ ਰਿਹਾ ਕਿ ਸ਼ਾਇਦ ਮੈਡੀਕਲ ਵਾਸਤੇ ਜਿਹੜਾ ਉਹਨਾਂ ਨੂੰ ਲੈ ਕੇ ਜਾਂਦਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਕੋਰਟ ਦੇ ਵਿੱਚ ਵੀ ਜਿਹੜਾ ਉਹ ਪੇਸ਼ ਕੀਤਾ ਜਾ ਸਕਦਾ। ਫਿਲਹਾਲ ਕੋਰਟ ਦੇ ਵਿੱਚ ਕਦੋਂ ਪੇਸ਼ ਕਰਦੇ ਨੇ, ਕਿਸ ਤਰੀਕੇ ਦੇ ਨਾਲ ਪ੍ਰੋਸੀਜਰ ਰਹਿੰਦਾ ਹੈ, ਇਹ ਸਮਾਂ ਆਉਣ ਵਾਲਾ ਹੀ ਦੱਸੇਗਾ।
ਅਗਰ ਕੋਰਟ ਦੀ ਵੀ ਗੱਲ ਸਮਤ ਕਰੀਏ ਤਾਂ ਸੈਟਰਡੇ ਸੰਡੇ ਆ ਰਿਹਾ ਹੈ, ਅੱਜ ਫਰਾਈਡੇ ਹੈ, ਤਾਂ ਅਜਿਹੇ ਦੇ ਵਿੱਚ ਫਿਰ ਉਹ ਚੀਜ਼ ਵੀ ਪ੍ਰਭਾਵਿਤ ਜਿਹੜੀ ਹੈ ਹੋ ਸਕਦੀ ਹੈ।
ਦੇਖੋ, ਸੈਟਰਡੇ ਸੰਡੇ ਜਿਸ ਤਰੀਕੇ ਨਾਲ ਡਿਊਟੀ ਮੈਜਿਸਟ੍ਰੇਟ ਜਿਹੜੇ ਆ ਉਹ ਅਕਸਰ ਜਿਹੜੇ ਆ ਉਹ ਆ ਜਾਂਦੇ ਨੇ ਤੇ ਜਿਸ ਦੇ ਚੱਲਦੇ ਹੋਏ ਜਿਹੜਾ ਮੈਜਿਸਟ੍ਰੇਟ ਦੇ ਅੱਗੇ ਪੇਸ਼ ਕੀਤਾ ਜਾਵੇਗਾ ਜਾਂ ਘਰ ਦੇ ਵਿੱਚ ਜਾ ਕੇ ਜਿਹੜਾ ਉਹ ਡਿਊਟੀ ਮੈਜਿਸਟ੍ਰੇਟ ਦੇ ਅੱਗੇ ਪੇਸ਼ ਕੀਤਾ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਪੁਲਿਸ ਦਾ ਪ੍ਰੋਸੀਜਰ ਰਹਿੰਦਾ ਹੈ, ਇਹ ਤਸਵੀਰ ਦੇਖਣ ਯੋਗ ਰਹੇਗੀ। ਲੇਕਿਨ ਲਾਜ਼ਮੀ ਤੌਰ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਹੁਣ ਮੈਡੀਕਲ ਵਾਸਤੇ ਜਿਹੜਾ ਉਹਨਾਂ ਨੂੰ ਲੈ ਕੇ ਜਾਂਦਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਜਿਹੜਾ ਕੋਰਟ ਦੇ ਵਿੱਚ ਜਿਹੜਾ ਉਹ ਜਲਦ ਤੋਂ ਜਲਦ ਪੇਸ਼ ਕੀਤਾ ਜਾਵੇਗਾ। ਹੋ ਸਕਦਾ ਹੈ ਕਿ ਭਲਕੇ ਵੀ ਜਿਹੜਾ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਤੇ ਫਿਲਹਾਲ ਕੀ ਕੁਝ ਇਸ ਕੇਸ ਦੇ ਵਿੱਚ ਪੈਰਵਾਈ ਨੇ, ਕੀ ਬਰਾਮਦਗੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਨੇ, ਆਫੀਸ਼ੀਅਲਸ ਬਾਈਟ ਦੀ ਜਿਹੜੀ ਉਹ ਵੇਟ ਕੀਤੀ ਜਾ ਰਹੀ ਹੈ ਕਿ ਅਖੀਰਕਾਰ ਕੀ ਕੁਝ ਜਿਹੜਾ ਰਮਨ ਅਰੋੜਾ ਦੇ ਕੋਲੋਂ ਮਿਲਿਆ ਹੈ, ਬਰਾਮਦ ਹੋਇਆ, ਕਿ ਕਿੰਨੇ, ਕਿ ਜੇਕਰ ਕੈਸ਼ ਬਰਾਮਦ ਹੋਏ ਤਾਂ ਕਿੰਨੀ ਮਾਤਰਾ ਦੇ ਵਿੱਚ ਹੈ, ਹੋਰ ਕੀ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਰਮਨ ਅਰੋੜਾ ਤੋਂ ਬਰਾਮਦ ਹੋਈਆਂ ਨੇ, ਕੀ ਕੀ ਚੀਜ਼ਾਂ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿੱਤੀਆਂ ਨੇ, ਇਸ ਦੀ ਡਿਟੇਲ ਜਿਹੜੀ ਆ ਉਹ ਇਸ ਵਕਤ ਜਿਹੜੀ ਆ ਉਹ ਉਡੀਕੀ ਜਾ ਰਹੀ ਹੈ।
ਸਮਤ, ਤਸਵੀਰਾਂ ਜੇਕਰ ਸੰਭਵ ਹੈ ਤਾਂ ਤੁਸੀਂ ਦਿਖਾਣਾ ਇਸ ਵੇਲੇ ਕਿਸ ਤਰੀਕੇ ਦੀ ਹਲਚਲ ਹੈ, ਕਿਉਂਕਿ ਸਵੇਰ ਤੋਂ ਹੀ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਕਿ ਗਹਿਮਾ ਗਹਿਮੀ ਸੀ ਔਰ ਇਹ ਇਲਾਕਾ ਵੀ, ਕਿਉਂਕਿ ਜਲੰਧਰ ਸੈਂਟਰਲ ਤੋਂ ਵਿਧਾਇਕ ਨੇ ਰਮਨ ਅਰੋੜਾ ਔਰ ਅਜਿਹੇ ਦੇ ਵਿੱਚ ਇਹ ਇਲਾਕਾ ਜਿੱਥੇ ਉਹਨਾਂ ਦੀ ਰਿਹਾਇਸ਼ ਸੀ, ਉਸ ਨੂੰ ਲੈ ਕੇ ਵੀ ਅਗਰ ਜਾਣਕਾਰੀ ਦੇ ਸਕਦੇ ਹੋ ਤੇ।
ਦੇਖੋ, ਜਲੰਧਰ ਦੇ ਬਿਲਕੁਲ ਵਿੱਚੋਂ ਵਿੱਚ ਜਿਹੜੀ ਆ ਇਹ ਵਿਧਾਇਕ ਰਮਨ ਅਰੋੜਾ ਦੇ ਜਿਹੜੀ ਕੋਠੀ ਹੈ, ਤੇ ਤੁਸੀਂ ਦੇਖ ਸਕਦੇ ਹੋ ਕਿ ਅਸ਼ੋਕ ਨਗਰ ਦੇ ਵਿੱਚ ਇਸ ਵਕਤ 51 ਨੰਬਰ ਕੋਠੀ ਦੇ ਅਸੀਂ ਬਿਲਕੁਲ ਬਾਹਰ ਖੜੇ ਹਾਂ, ਜਿੱਥੇ ਵਿਧਾਇਕ ਦੀ ਜਿਹੜੀ ਆ ਰਿਹਾਇਸ਼ ਸੀਗੀ ਤੇ ਸੈਂਟਰਲ ਜਲੰਧਰ ਤੋਂ ਜਿਹੜੇ ਆ ਉਹ ਵਿਧਾਇਕ ਜਿਹੜੇ ਆ ਉਹ 2022 ਦੇ ਵਿੱਚ ਚੁਣੇ ਗਏ, ਜਿਸ ਤੋਂ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਅੱਜ ਦਬਿਸ਼ ਹੋਈ ਹੈ, ਉਹ ਜਿਹੜੀ ਆ ਉਹ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਜਿਹੜੀ ਅੱਜ ਦਬਿਸ਼ ਹੋਈ ਹੈ। ਤਾਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਰਮਨ ਅਰੋੜਾ ਦੀ ਜਿਹੜੀ ਕੋਠੀ ਹੈ, ਪਲੇਟ ਲੱਗੀ ਹੋਈ ਹੈ, ਰਮਨ ਕੁਮਾਰ 51 ਨੰਬਰ ਅਸ਼ੋਕ ਨਗਰ। ਤਾਂ ਉਸੇ ਦੇ ਚੱਲਦੇ ਹੋਏ ਇਸੇ ਘਰ ਦੇ ਵਿੱਚ ਜਿਹੜੇ ਰਮਨ ਅਰੋੜਾ ਦੇ ਘਰ ਜਿਹੜੀ ਆ ਉਹ 8 ਘੰਟੇ ਜਿਹੜੀ ਆ ਉਹ ਰੇਡ ਚੱਲੀ ਤੇ ਇਸੇ ਘਰ ਦੇ ਵਿੱਚੋਂ ਜਿਹੜਾ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ। ਤੇ ਇਸੇ ਘਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬਹੁਤ ਸਾਰੀਆਂ ਜਿਹੜੀਆਂ ਡੀਲਾਂ ਜਿਹੜੀਆਂ ਉਹ ਹੋਈਆਂ ਨੇ। ਜੋ ਇਸ ਵਕਤ ਜੋ ਜਾਣਕਾਰੀ ਮਿਲ ਰਹੀ ਹੈ ਕਿ ਜੋ ਚੱਲਦੀ ਹੋਈ ਬਿਲਡਿੰਗਸ ਦੇ ਉੱਤੇ ਜਿਹੜਾ ਨੋਟਿਸ ਜਿਹੜਾ ਉਹ ਗਲਤ ਤਰੀਕੇ ਦੇ ਨਾਲ ਲਗਾਇਆ ਜਾਂਦਾ ਰਿਹਾ ਤੇ ਉਹ ਜਿਹੜੇ ਅਫਸਰਾਂ ਵੱਲੋਂ ਲਗਾਇਆ ਜਾਂਦਾ ਰਿਹਾ, ਤਾਂ ਉਹ ਦੱਸਿਆ ਜਾ ਰਿਹਾ ਹੈ ਕਿ ਰਮਨ ਅਰੋੜਾ ਦੇ ਹੀ ਕਰੀਬੀ ਸਨ। ਤਾਂ ਜਿਸ ਤੋਂ ਬਾਅਦ ਦੇ ਵਿੱਚ ਕੰਪਰੋਮਾਈਜ਼ ਲਈ ਜਿਹੜਾ ਉਹ ਰਮਨ ਅਰੋੜਾ ਦੇ ਕੋਲੇ ਜਿਹੜੇ ਉਹੀ ਅਫਸਰ ਜਿਹੜੇ ਉਹ ਭੇਜ ਦਿੰਦੇ ਸਨ ਕਿ ਤੁਸੀਂ ਵਿਧਾਇਕ ਕੋਲੇ ਜਾਓ, ਤੁਹਾਡਾ ਮਸਲੇ ਦਾ ਹੱਲ ਉਹੀ ਕਰਵਾਉਣਗੇ। ਜਿਸ ਤੋਂ ਬਾਅਦ ਦੇ ਵਿੱਚ ਵਿਧਾਇਕ ਕੋਲੇ ਜਿਹੜੇ ਉਹ ਲੋਕ ਆਉਂਦੇ ਸਨ ਤੇ ਜਿੰਨੇ ਚ ਡੀਲ ਹੁੰਦੀ ਸੀਗੀ ਉਸ ਨੂੰ ਲੈ ਕੇ ਜਿਹੜਾ ਅੱਜ ਦਬਿਸ਼ ਜਿਹੜੀ ਆ ਹੁੰਦੀ ਹੋਈ ਨਜ਼ਰ ਆਈ ਆ। ਹਾਲਾਂਕਿ ਪਹਿਲਾਂ ਵੀ ਕੋਈ ਸ਼ਿਕਾਇਤਾਂ ਮਿਲਣ ਤੋਂ ਬਾਅਦ ਦੇ ਵਿੱਚ ਰਮਨ ਅਰੋੜਾ ਦੀ ਜਿਹੜੀ ਸਿਕਿਉਰਿਟੀ ਆ ਉਸ ਦੇ ਵਿੱਚ ਕਟੌਤੀ ਕੀਤੀ ਗਈ ਸੀਗੀ, ਸਿਕਿਉਰਿਟੀ ਜਿਹੜੀ ਆ ਉਹ ਵਾਪਸ ਬੁਲਾਈ ਗਈ ਸੀਗੀ ਅਤੇ ਇਸ ਦੇ ਚੱਲਦੇ ਹੋਏ ਜਿੰਨੇ ਵੀ ਨਜ਼ਦੀਕੀ ਅਫਸਰ ਸਨ ਖਾਸ ਤੌਰ ਤੇ ਨਗਰ ਨਿਗਮ ਦੇ ਵਿੱਚ, ਉਹਨਾਂ ਨੂੰ ਵਿਜੀਲੈਂਸ ਵੱਲੋਂ ਜਿਹੜਾ ਪਹਿਲਾਂ ਹੀ ਜਿਹੜਾ ਉਹ ਗ੍ਰਿਫਤਾਰ ਕਰ ਚੁੱਕਿਆ ਹੈ। ਤਾਂ ਹੁਣ ਇਸ ਵਕਤ ਤਸਵੀਰ ਇਹੀ ਦੇਖਣ ਯੋਗ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਦੀ ਪੈਰਵਾਈ ਕਿਸ ਤਰੀਕੇ ਦੇ ਨਾਲ ਵਿਜੀਲੈਂਸ ਕਰਦੀ ਹੈ, ਕੀ ਕੁਝ ਕਿਸ ਤਰੀਕੇ ਦਾ ਕੇਸ ਬਣਾਇਆ ਜਾਂਦਾ ਹੈ, ਕਿਉਂਕਿ ਸਾਰਾ ਦਾ ਸਾਰਾ ਕੇਸ ਜਿਹੜਾ ਉਹ ਵਿਜੀਲੈਂਸ ਦੇ ਹੱਥ ਦੇ ਵਿੱਚ ਹੈ ਕਿ ਕੀ ਕੁਝ ਬਰਾਮਦਗੀਆਂ, ਕਿਸ ਤਰੀਕੇ ਦੀਆਂ ਧਾਰਾਵਾਂ ਜਿਹੜੀਆਂ ਉਹ ਰਮਨ ਅਰੋੜਾ ਦੇ ਉੱਤੇ ਲੱਗਦੀਆਂ ਨੇ, ਕਿ ਇਸ ਤੋਂ ਬਾਅਦ ਦੇ ਵਿੱਚ ਡਿਸਕੁਆਲੀਫਿਕੇਸ਼ਨ ਜਿਹੜੀ ਆ ਉਹ ਰਮਨ ਅਰੋੜਾ ਦੀ ਜਿਹੜੀ ਆ ਹੁੰਦੀ ਹੈ ਜਾਂ ਨਹੀਂ ਵਿਧਾਇਕੀ ਤੌਰ ਦੇ ਉੱਤੇ, ਇਹ ਵੀ ਖਾਸ ਤੌਰ ਦੇ ਉੱਤੇ ਤਸਵੀਰ ਦੇਖਣ ਯੋਗ ਰਹੇਗੀ, ਕਿਉਂਕਿ ਦੂਸਰੇ ਪਾਸੇ ਵਿਰੋਧੀ ਧਿਰ ਜ਼ਰੂਰ ਇਸ ਵਕਤ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਟਵੀਟ ਜਿਹੜੇ ਆ ਉਹ ਵਿਰੋਧੀ ਧਿਰ ਦੇ ਆਉਣੇ ਸ਼ੁਰੂ ਹੋ ਚੁੱਕੇ ਨੇ ਕਿ ਜਿਸ ਤਰੀਕੇ ਦੇ ਨਾਲ 2022 ਦੇ ਵਿੱਚ ਜਿਹੜਾ ਵਿਜੇ ਸਿੰਗਲਾ ਨੂੰ ਫੜਨ ਤੋਂ ਬਾਅਦ ਦੇ ਵਿੱਚ ਹੋਇਆ ਜਿਸ ਤਰੀਕੇ ਦੇ ਨਾਲ 2023 ਦੇ ਵਿੱਚ ਅਮਿਤ ਰਤਨ ਨੂੰ ਫੜਨ ਤੋਂ ਬਾਅਦ ਦੇ ਵਿੱਚ ਹੋਇਆ, ਕਿ ਉਹੀ 2025 ਦੇ ਵਿੱਚ ਤਾਂ ਨਹੀਂ ਰਿਪੀਟ ਹੋਣ ਜਾ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਲੁਧਿਆਣਾ ਬਾਈ ਇਲੈਕਸ਼ਨ ਬਿਲਕੁਲ ਨਜ਼ਦੀਕ ਹੈ, ਕਿ ਉਸ ਨੂੰ ਇੱਕ ਤਰਫਾ ਬਣਾਉਣ ਖਾਤਰ ਤਾਂ ਨਹੀਂ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਜੀ।
ਤਾਂ ਇਹ ਜਿਹੇ ਸਵਾਲ ਜਿਹੜੇ ਜ਼ਰੂਰ ਸੱਤਾਧਿਰ ਪਾਰਟੀ ਦੇ ਉੱਤੇ ਜਿਹੜੇ ਆ ਉਹ ਖੜੇ ਕਰਨੇ ਜਿਹੜੇ ਆ ਉਹ ਵਿਰੋਧੀ ਧਿਰ ਨੇ ਸ਼ੁਰੂ ਕਰ ਦਿੱਤੇ ਨੇ ਤੇ ਫਿਲਹਾਲ ਉਡੀਕ ਕੀਤੀ ਜਾ ਰਹੀ ਹੈ ਕਿ ਕੀ ਕੁਝ ਅਫੀਸ਼ੀਅਲੀ ਤੌਰ ਦੇ ਉੱਤੇ ਪ੍ਰਸ਼ਾਸਨ ਵੱਲੋਂ ਬਿਆਨ ਦਿੱਤੇ ਜਾਂਦੇ ਨੇ।
ਅੱਛਾ ਸਮਤ, ਰਮਨ ਅਰੋੜਾ ਜਦੋਂ ਦਬਿਸ਼ ਦਿੱਤੀ ਪੰਜਾਬ ਵਿਜੀਲੈਂਸ ਨੇ, ਅਧਿਕਾਰੀਆਂ ਨੇ, ਤਾਂ ਉਸ ਸਮੇਂ ਉਹ ਪਰਿਵਾਰ ਦੇ ਨਾਲ ਘਰ 'ਚ ਹੀ ਮੌਜੂਦ ਸੀ। ਅਜਿਹੇ 'ਚ ਹੁਣ ਜਦੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ, ਹੁਣ ਅਪਡੇਟ ਕੀ ਹੈ ਕਿ ਪਰਿਵਾਰਕ ਮੈਂਬਰ ਉਹ ਕੋਈ ਕਾਨੂੰਨੀ ਰਸਤਾ ਜਾਂ ਕਹਿ ਲਓ ਜਿਵੇਂ ਹੁੰਦਾ ਹੈ ਕਿ ਵਕੀਲ ਕਰਿਆ ਜਾਂਦਾ ਹੈ, ਇਸ ਵੇਲੇ ਘਰ ਦੇ ਅੰਦਰ ਹੀ ਨੇ ਜਾਂ ਫਿਰ ਉੱਧਰ ਵੀ ਥੋੜੀ ਹਲਚਲ ਦੇਖਣ ਨੂੰ ਮਿਲ ਰਹੀ ਹੈ?
ਦੇਖੋ ਦੀਪਤੀ, ਘਰ ਦੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਦਿਖਾ ਦਿੰਦੇ ਆ। ਦਬਿਸ਼ ਤੋਂ ਬਾਅਦ ਦੇ ਵਿੱਚ ਜਦੋਂ ਤੋਂ ਹੀ ਰਮਨ ਅਰੋੜਾ ਨੂੰ ਜਿਹੜਾ ਉਹ ਹਿਰਾਸਤ ਦੇ ਵਿੱਚ ਲਿੱਤਾ ਗਿਆ, ਉਸ ਤੋਂ ਬਾਅਦ ਦੇ ਵਿੱਚ ਘਰ ਦੇ ਵਿੱਚ ਇੱਕ ਜ਼ਰੂਰ ਸੁੰਨ ਪਸਰੀ ਹੋਈ ਜਿਹੜੀ ਆ ਉਹ ਨਜ਼ਰ ਆ ਰਹੀ ਆ। ਫਿਲਹਾਲ ਜੋ ਦੱਸਿਆ ਜਾ ਰਿਹਾ ਕਿ ਵਿਧਾਇਕ ਰਮਨ ਅਰੋੜਾ ਦੇ ਜਿਹੜੇ ਵਕੀਲ ਸਨ ਉਹ ਵੀ ਜਿਹੜੇ ਆ ਉਹ ਦੁਪਹਿਰ ਨੂੰ ਪਹੁੰਚੇ ਸਨ। ਉਹਨਾਂ ਵੱਲੋਂ ਜਿਹੜੇ ਆ ਆਪਣੇ ਅਲੱਗ ਤੋਂ ਲੀਗਲ ਪ੍ਰੋਸੀਜਰ ਜਿਹੜਾ ਉਹ ਉਸ ਦੀ ਸ਼ੁਰੂਆਤ ਜਿਹੜੀ ਆ ਉਹ ਕਰ ਦਿੱਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਕੇਸ ਦੀ ਪੈਰਵਾਈ ਕਰਨੀ ਹੈ, ਕਿਹੜੇ ਸਬੂਤਾਂ ਨੂੰ ਕਿਸ ਤਰੀਕੇ ਦੇ ਨਾਲ ਦੇਖਣਾ, ਪੇਸ਼ ਕਰਨਾ ਹੈ। ਤਾਂ ਤਮਾਮ ਚੀਜ਼ਾਂ ਨੂੰ ਲੈ ਕੇ ਜਿਹੜੇ ਰਮਨ ਅਰੋੜਾ ਵਿਧਾਇਕ ਦੇ ਜਿਹੜੇ ਵਕੀਲ ਨੇ ਉਹ ਪਹਿਲਾਂ ਹੀ ਜਿਹੜੇ ਇੱਥੋਂ ਰਵਾਨਾ ਹੋ ਚੁੱਕੇ ਨੇ, ਜਿਸ ਤੋਂ ਬਾਅਦ ਦੇ ਵਿੱਚ 2 ਘੰਟੇ ਫਿਰ ਰੇਡ ਜਿਹੜੀ ਆ ਉਹ ਚੱਲਦੀ ਹੋਈ ਨਜ਼ਰ ਆਈ ਤੇ 2 ਘੰਟੇ ਤੋਂ ਬਾਅਦ ਦੇ ਵਿੱਚ ਅਖੀਰਕਾਰ 8 ਘੰਟੇ ਜਦੋਂ ਮੁਕੰਮਲ ਹੋਏ, ਉਸ ਤੋਂ ਬਾਅਦ ਹੀ ਜਿਹੜਾ ਵਿਧਾਇਕ ਰਮਨ ਅਰੋੜਾ ਨੂੰ ਜਿਹੜਾ ਉਹ ਹਿਰਾਸਤ ਦੇ ਵਿੱਚ ਲਿੱਤਾ ਗਿਆ ਅਤੇ ਹਿਰਾਸਤ ਦੇ ਵਿੱਚ ਹੁਣ ਲੈ ਕੇ ਜਾਣ ਤੋਂ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਹੁਣ ਅਗਲੇ ਪ੍ਰੋਸੀਜਰ ਜਿਹੜੇ ਆ ਉਹ ਪ੍ਰਸ਼ਾਸਨ ਵੱਲੋਂ ਫੋਲੋ ਅਪ ਕੀਤੇ ਜਾਣਗੇ।
ਅੱਛਾ ਸਮਤ, ਜਦੋਂ ਇਹ ਕਾਰਵਾਈ ਪੂਰੀ ਖਤਮ ਹੋਈ, 8 ਘੰਟੇ ਦੀ ਪੁੱਛਗਿੱਛ, ਔਰ ਜਦੋਂ ਹਿਰਾਸਤ 'ਚ ਲੈ ਕੇ ਜਾ ਰਹੀ ਸੀ ਟੀਮ ਵਿਜੀਲੈਂਸ ਦੀ, ਕਿ ਉਸ ਸਮੇਂ ਪੱਤਰਕਾਰਾਂ ਦੇ ਨਾਲ, ਮੀਡੀਆ ਦੇ ਨਾਲ ਕੋਈ ਗੱਲਬਾਤ ਕੀਤੀ ਗਈ ਹੈ? ਕੋਈ ਅਫੀਸ਼ੀਅਲ ਬਿਆਨ ਹੁਣ ਤੱਕ ਦੀ ਕਾਰਵਾਈ ਨੂੰ ਲੈ ਕੇ ਸਾਹਮਣੇ ਆਇਆ?
ਦੇਖੋ, ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਇਸ ਤਰੀਕੇ ਦੀ ਰੇਡਾਂ ਹੁੰਦੀਆਂ ਨੇ ਦੀਪਤੀ, ਤਾਂ ਗੱਡੀਆਂ ਜਿਹੜੀਆਂ ਉਹ ਘਰ ਦੇ ਅੰਦਰ ਹੀ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਸੀ। ਆਮ ਅਸੀਂ ਦੇਖਦੇ ਹਾਂ ਕਿ ਪਹਿਲਾਂ ਵੀ ਬਹੁਤ ਸਾਰੀਆਂ ਰੇਡਾਂ ਹੁੰਦੀਆਂ ਨੇ, ਜਦੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਤਾਂ ਮੀਡੀਆ ਤੋਂ ਕਾਫੀ ਦੂਰੀ ਬਣਾਈ ਵੀ ਹੁੰਦੀ ਹੈ। ਤਾਂ ਅਜਿਹੇ ਹੀ ਅੱਜ ਦੀ ਤਸਵੀਰ ਵੀ ਸੇਮ ਰਹੀ ਹੈ। ਅੱਜ ਜਦੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ ਸੀ ਤਾਂ ਉਹਨਾਂ ਪਹਿਲਾਂ ਇੱਕ ਗੱਡੀ ਜਿਹੜੀ ਪੁਲਿਸ ਦੀ ਜਿਹੜੀ ਆ ਉਹ ਪੈਕ ਕਰਕੇ ਅੰਦਰ ਲਗਾ ਦਿੱਤੀ ਗਈ ਸੀਗੀ, ਜਿਸ ਦੇ ਸ਼ੀਸ਼ੇ ਜਿਹੜੇ ਆ ਉਹ ਕਾਲੇ ਸਨ, ਤੇ ਜਿਸ ਤੋਂ ਬਾਅਦ ਦੇ ਵਿੱਚ ਵਿਧਾਇਕ ਰਮਨ ਅਰੋੜਾ ਨੂੰ ਉਸੇ ਗੱਡੀ ਦੇ ਵਿੱਚ ਬਿਠਾਇਆ ਗਿਆ ਅਤੇ ਪਾਇਲਟ ਕਰਦੀ ਹੋਈ ਗੱਡੀ ਜਿਹੜੀ ਆ ਉਹ ਇੱਥੋਂ ਹੀ ਜਿਹੜੀ ਆ ਉਹ ਰਵਾਨਾ ਹੋ ਗਈ।
ਜੀ।
ਤਾਂ ਜਿਸ ਤੋਂ ਬਾਅਦ ਦੇ ਵਿੱਚ ਹਾਲਾਂਕਿ ਪਰਿਵਾਰ ਦੱਸਿਆ ਜਾ ਰਿਹਾ ਕਿ ਉਹ ਅੰਦਰ ਹੀ ਹੈ ਤੇ ਇੱਕ ਸੁੰਨ ਜ਼ਰੂਰ ਪਸਰੀ ਹੋਈ ਜਿਹੜੀ ਆ ਉਹ ਹਿਰਾਸਤ ਤੋਂ ਬਾਅਦ ਦੇ ਵਿੱਚ ਘਰ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਹੁਣ ਇਸ ਤੋਂ ਅਗਲੇ ਕੀ ਕੁਝ ਸਟੈਪ ਆਊਟ ਰਹਿਣਗੇ, ਕਿਸ ਤਰੀਕੇ ਦਾ ਅਫੀਸ਼ੀਅਲੀ ਜਿਹੜੀ ਆ ਉਹ ਬਿਆਨ ਉਹ ਵਿਜੀਲੈਂਸ ਵੱਲੋਂ ਦਿੱਤਾ ਜਾਂਦਾ ਹੈ, ਉਸ ਦੀ ਉਡੀਕ ਜਿਹੜੀ ਇਸ ਵਕਤ ਕੀਤੀ ਜਾ ਰਹੀ ਹੈ।
ਕੀ ਇਸ ਗੱਲ ਦੀ ਪੁਖਤਾ ਜਾਣਕਾਰੀ ਸੀ ਵਿਜੀਲੈਂਸ ਦੇ ਕੋਲ ਕਿ ਕੈਸ਼ ਅੰਦਰ ਹੋ ਸਕਦਾ ਹੈ? ਕਿਉਂਕਿ ਚਰਚਾਵਾਂ ਹੀ ਨੇ, ਹਾਲਾਂਕਿ ਅਫੀਸ਼ੀਅਲ ਬਿਆਨ ਆਉਣ ਦੇ ਉੱਤੇ ਚੀਜ਼ਾਂ ਸਪਸ਼ਟ ਹੋਣਗੀਆਂ ਸਮਤ, ਲੇਕਿਨ ਇੱਕ ਚਰਚਾ ਜ਼ਰੂਰ ਹੁੰਦੀ ਹੈ ਕਿ ਕਿਆਸਰਾਈ ਜ਼ਰੂਰ ਹੁੰਦੀ ਹੈ।
ਕਿਸ ਤਰੀਕੇ ਦੀ ਸ਼ਿਕਾਇਤ ਸੀ ਕਿ ਘਰ ਦੇ ਅੰਦਰ ਵਿਧਾਇਕ ਦੇ ਕੈਸ਼ ਅਵੇਲੇਬਲ ਹੈ ਜਾਂ ਫਿਰ ਸ਼ਿਕਾਇਤਾਂ ਬਹੁਤ ਸਾਰੀਆਂ ਪਹੁੰਚੀਆਂ ਸੀ, ਔਰ ਸ਼ਿਕਾਇਤਾਂ ਵੀ ਕਿਸ ਪਲੇਟਫਾਰਮ ਦੇ ਉੱਤੇ, ਜੋ ਇੱਕ ਟੋਲ ਫ੍ਰੀ ਨੰਬਰ ਦਿੱਤਾ ਗਿਆ ਹੈ ਸਮਤ, ਉਸ ਦੇ ਉੱਤੇ ਰਿਸੀਵ ਹੋ ਰਹੀਆਂ ਸੀ ਜਾਂ ਫਿਰ ਸਥਾਨਕ ਲੋਕ ਇਸ ਦੀ ਸ਼ਿਕਾਇਤ ਜਿਹੜੀ ਸੀ ਉਹ ਪਾਰਟੀ ਨੂੰ ਕਰ ਰਹੇ ਸੀ, ਵੱਡੇ ਅਧਿਕਾਰੀਆਂ ਨੂੰ ਕਰ ਰਹੇ ਸੀ?
ਦੇਖੋ, ਦੱਸਿਆ ਜਾ ਰਿਹਾ ਕਿ ਲਿਖਤੀ ਰੂਪ ਦੇ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਉਹ ਪ੍ਰਸ਼ਾਸਨ ਨੂੰ ਜਿਹੜੀਆਂ ਉਹ ਦਿੱਤੀਆਂ ਗਈਆਂ ਤੇ ਜਿਨ੍ਹਾਂ ਦੇ ਨਾਲ ਇਹ ਸਾਰੇ ਘਟਨਾਕ੍ਰਮ ਵਾਪਰਿਆ ਉਹਨਾਂ ਵੱਲੋਂ ਵੀ ਸ਼ਿਕਾਇਤ ਜਿਹੜੀ ਆ ਉਹ ਦਿੱਤੀ ਗਈ, ਜਿਸ ਤੋਂ ਬਾਅਦ ਦੇ ਵਿੱਚ ਹੀ ਇਹ ਐਕਸ਼ਨ ਜਿਹੜਾ ਉਹ ਵਿਜੀਲੈਂਸ ਵੱਲੋਂ ਉਹ ਲਿੱਤਾ ਗਿਆ ਤੇ ਐਕਸ਼ਨ ਲੈਣ ਤੋਂ ਬਾਅਦ ਦੇ ਵਿੱਚ ਤੜਕਸਾਰ ਜਿਹੜੀ ਵਿਜੀਲੈਂਸ ਆ ਜਿਹੜੀ ਉਹ ਦਬਿਸ਼ ਦੇ ਲਈ ਜਿਹੜੀ ਆ ਉਹ ਵਿਧਾਇਕ ਰਮਨ ਅਰੋੜਾ ਦੇ ਘਰ ਦੇ ਵਿੱਚ ਪਹੁੰਚੀ।
ਜੀ ਠੀਕ ਹੈ,
ਹਾਲਾਂਕਿ ਉਸ ਵਕਤ ਇਹ ਅੰਦਾਜ਼ਾ ਨਹੀਂ ਸੀਗਾ ਕਿ ਕੀ ਕੁਝ ਜਿਹੜਾ ਉਹ ਅੰਦਰ ਹੈ, ਕਿਸ ਤਰੀਕੇ ਦੇ ਨਾਲ ਕੋਈ ਕੈਸ਼ ਅੰਦਰ ਹੈ ਜਾਂ ਕੋਈ ਹੋਰ ਤਮਾਮ ਪ੍ਰਾਪਰਟੀ ਦੇ ਕਾਗਜ਼ ਅੰਦਰ ਨੇ, ਕਿਸ ਤਰੀਕੇ ਦੇ ਨਾਲ ਨੇ। ਅਕਸਰ ਦੇਖਦੇ ਹਾਂ ਕਿ ਰੇਡ ਦੇ ਦਰਮਿਆਨ ਜਿਹੜੀ ਪੁਲਿਸ ਅਧਿਕਾਰੀਆਂ ਦੇ ਨਾਲ ਜਿਹੜੀ ਆ ਉਹ ਏਜੰਸੀਆਂ ਜਿਹੜੀਆਂ ਉਹ ਪਹੁੰਚਦੀਆਂ ਨੇ ਤੇ ਉਸੇ ਦੀ ਤਰਜੀਹ ਦੇ ਉੱਤੇ ਅੱਜ ਜਿਹੜੇ ਵਿਜੀਲੈਂਸ ਟੀਮ ਜਿਹੜੀ ਆ ਉਹ ਪਹੁੰਚੀ ਸੀ ਤੇ ਜਿਸ ਤੋਂ ਬਾਅਦ ਦੇ ਵਿੱਚ।
ਠੀਕ ਹੈ, ਠੀਕ ਹੈ ਸਮਤ, ਠੀਕ ਹੈ ਸਮਤ, ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤਾਂ ਲਾਈਵ ਤਸਵੀਰਾਂ ਮੇਰੇ ਸਹਿਯੋਗੀ ਦਿਖਾ ਰਹੇ ਸੀ ਔਰ ਇਸੇ ਮਾਮਲੇ ਤੋਂ ਬਾਅਦ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ, ਉਹਨਾਂ ਦੇ ਨਾਲ ਮੇਰੇ ਸਹਿਯੋਗੀ ਪ੍ਰਿਯੰਕਾ ਮਿਲੂ, ਉਹਨਾਂ ਨੇ ਖਾਸ ਗੱਲਬਾਤ ਕੀਤੀ ਹੈ ਔਰ ਕਿਵੇਂ ਸਰਕਾਰ ਆਪਣੀ ਪਿੱਠ ਥਾਪੜ ਰਹੀ ਹੈ ਕਿ ਅਸੀਂ ਆਪਣੇ ਹੀ ਵਿਧਾਇਕ ਖਿਲਾਫ ਵਿਜੀਲੈਂਸ ਕਾਰਵਾਈ ਕੀਤੀ ਹੈ, ਕਿ ਕੁਝ ਕੈਬਨਿਟ ਮੰਤਰੀ ਆਖ ਰਹੇ ਨੇ, ਸੁਣਦੇ ਹਾਂ।
ਆਦਮੀ ਪਾਰਟੀ ਦੇ ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ।